ਖਰੜ ਦੇ ਲਾਂਡਰਾਂ ਰੋਡ ਦੇ ਉੱਪਰ ਸਥਿਤ ਨੌਰਥ ਵੈਲੀ ਦੇ ਵਿੱਚ ਇੱਕ ਫਲੈਟ ਨੂੰ ਲੱਗੀ ਅੱਗ। ਅੱਗ ਤੋਂ ਬਾਅਦ ਸਾਰਾ ਜਿਹੜਾ ਫਲੈਟ ਹੈ ਉਹ ਸੜ ਕੇ, ਸਮਾਨ ਸੜ ਕੇ ਸੁਆਹ ਹੋ ਗਿਆ ਤੇ ਉਸ ਤੋਂ ਬਾਅਦ ਘਰ 'ਚ ਰੱਖੇ ਗੈਸ ਦੇ ਸਿਲੰਡਰ ਨੂੰ ਅੱਗ ਪੈ ਗਈ ਤੇ ਉਸ ਨੇ ਬਲਾਸਟ ਕਰ ਦਿੱਤਾ, ਜਿਸ ਦਾ ਧਮਾਕਾ ਨਾਲ ਦੇ ਏਰੀਏ ਦੇ ਵਿੱਚ ਹੋਇਆ। ਤੁਸੀਂ ਦੇਖ ਰਹੇ ਹੋ ਘਰ ਦੀਆਂ ਜਿਹੜੀਆਂ ਫਲੈਟ ਦੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੱਗ ਲੱਗਣ ਨਾਲ ਸਾਰਾ ਘਰ ਸੜ ਕੇ ਸੁਆਹ ਹੋ ਗਿਆ। ਜਿੰਨਾ ਵੀ ਸਮਾਨ ਘਰ ਦੇ ਵਿੱਚ ਸੀ ਉਹ ਬੁਰੀ ਤਰ੍ਹਾਂ ਸੜ ਗਿਆ। ਰੱਬ ਦਾ ਇਹ ਵੀ ਸ਼ੁਕਰ ਰਿਹਾ ਕਿ ਜਿਸ ਸਮੇਂ ਅੱਗ ਲੱਗੀ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ। ਸਾਰੇ ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਗਏ ਹੋਏ ਸੀ। ਅੱਗ ਤੇ ਕਾਬੂ ਪਾਉਣ ਆਏ ਸਿਕਿਉਰਿਟੀ ਗਾਰਡ ਇਸ ਅੱਗ ਦੇ ਲਪੇਟ ਦੇ ਵਿੱਚ ਆ ਗਏ ਤੇ ਉਹਨਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਖਰੜ ਦੇ ਵਿੱਚ ਲਿਜਾਇਆ ਗਿਆ, ਜਿੱਥੋਂ ਉਸ ਤੋਂ ਬਾਅਦ ਉਹਨਾਂ ਨੂੰ ਬੱਤੀ ਹਸਪਤਾਲ ਰੈਫਰ ਕਰ ਦਿੱਤਾ ਗਿਆ। ਲੋਕਾਂ ਦੇ ਵਿੱਚ ਇਹ ਵੀ ਰੋਸ ਸੀ ਕਿ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਹੈ ਉਹ ਵੀ ਬਹੁਤ ਦੇਰੀ ਨਾਲ ਇੱਥੇ ਪਹੁੰਚੀ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਰਥ ਵੈਲੀ ਦੇ ਪ੍ਰਧਾਨ ਕੈਪਟਨ ਅਵਤਾਰ ਸਿੰਘ।
ਮੈਂ ਕੈਪਟਨ ਅਵਤਾਰ ਸਿੰਘ ਜੀ, ਪ੍ਰੈਜ਼ੀਡੈਂਟ SVK north ਵੈਲੀ ਜੀ। ਤਕਰੀਬਨ 5 ਵਜੇ ਸਵੇਰੇ ਇਹਦੇ ਘਰ 'ਚ, ਭੁਪਿੰਦਰ ਸਿੰਘ ਦੇ ਘਰ 'ਚ, ਜੋ ਕਿ ਤੀਸਰੀ ਫਲੋਰ ਤੇ ਆ, ਹਾਊਸ ਨੰਬਰ 323 'ਚ ਅੱਗ ਲੱਗੀ ਹੈ। ਔਰ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਸਾਰੇ ਗੁਰਦੁਆਰਾ ਸਾਹਿਬ ਗਏ ਹੋਏ ਸੀ। ਜਦੋਂ ਆਏ, ਇਹਨਾਂ ਨੇ ਦੇਖਿਆ ਅੱਗ ਲੱਗੀ ਹੋਈ ਹੈ, ਉਦੋਂ ਫਿਰ ਸਾਰੇ ਇਹਨਾਂ ਨੇ ਰੌਲਾ ਰੱਪਾ ਪਿਆ ਤੇ ਲੋਕਾਂ ਨੇ ਫੋਨ ਕੀਤੇ, ਅਸੀਂ ਇਕੱਠੇ ਹੋਏ ਤੇ ਅੱਗ ਤੇ ਕੰਟਰੋਲ ਕੀਤਾ। ਚਾਰ ਮੈਂਬਰ ਘਰ 'ਚ ਹੈਗੇ ਆ ਜੀ। ਇੱਕ ਇਹਨਾਂ ਦੀ ਸ਼ਾਇਦ ਕੋਈ ਰਿਸ਼ਤੇਦਾਰ ਵੀ ਆਈ ਸੀ, ਇੱਕ ਲੇਡੀ ਜੋ ਮੈਂ ਹੁਣ ਦੇਖੀ।
ਜੀ। ਕਿਸੇ
ਪਰਿਵਾਰ ਦਾ ਕੋਈ ਇਹੋ ਜਿਹਾ ਜਾਨੀ ਮਾਲੀ ਕੋਈ ਮਾਲੀ ਨੁਕਸਾਨ ਬਹੁਤ ਹੋਇਆ, ਘਰ 'ਚ ਬਚਿਆ ਕੁਛ ਨਹੀਂ। ਫਰਿੱਜ, ਪੱਖੇ, ਏਸੀ, ਜੋ ਵੀ ਥਾ, ਇਹ ਸਭ ਕੁਝ ਜਲ ਗਿਆ। ਜੀ। ਔਰ ਇੱਥੋਂ ਤੱਕ ਕਿ ਇੱਕ ਸੂਈ ਤੱਕ ਵੀ ਨਹੀਂ ਬਚੀ। ਜੀ। ਇਹ ਨਹੀਂ, ਗੈਸ ਸਿਲੰਡਰ ਤਾਂ ਅੱਗ ਦੀ ਵਜ੍ਹਾ ਨਾਲ ਫਟਿਆ, ਜਿਹੜਾ ਕਿ ਬਾਹਰ ਬਾਲਕਨੀ 'ਚ ਪਿਆ ਸੀ। ਜੀ। ਬਾਲਕਨੀ 'ਚ ਅੱਗ ਲੱਗੀ ਹੈ, ਫਿਰ ਉਹਦੀ ਵਜ੍ਹਾ ਨਾਲ ਫਟਿਆ।
ਜੀ।
ਅਜੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ ਅਜੇ। ਉਹ ਵੀ ਉਹਨਾਂ ਦੇ ਪਰਿਵਾਰ ਵੀ, ਜੋ ਭੁਪਿੰਦਰ ਸਿੰਘ ਆ, ਉਹਨੂੰ ਕਾਫੀ ਧੂੰਏਂ ਦੀ ਵਜ੍ਹਾ ਨਾਲ ਅੰਦਰ ਅੱਗ ਬੁਝਾਉਂਦੇ ਨੂੰ ਉਹ ਵੀ ਜੀ। ਫਟਣ ਨਾਲ ਦੋ ਬੰਦੇ ਜ਼ਖਮੀ ਵੀ ਹੋਏ ਸਾਡੇ ਸਿਕਿਉਰਿਟੀ ਵਾਲੇ ਜਿਹੜੇ ਅੰਦਰ ਅੱਗ ਬੁਝਾ ਰਹੇ ਸੀ।
ਜੀ।
ਇੱਕ ਥੋੜ੍ਹਾ ਜਿਹਾ ਜ਼ਿਆਦਾ ਹੋਇਆ, ਇੱਕ ਘੱਟ ਹੋਇਆ।
ਜੀ।
ਉਹ ਹੁਣ ਸ਼ਾਇਦ ਉੱਥੋਂ ਬੱਤੀ 'ਚ ਰੈਫਰ ਕਰਨ ਵਾਸਤੇ ਕਹਿ ਰਹੇ ਸੀ, ਅਜੇ ਪਤਾ ਨਹੀਂ ਬੱਤੀ 'ਚ ਰੈਫਰ ਕੀਤੇ ਆ ਕਿ ਨਹੀਂ।
ਜੀ।